ਮਾਂ ਨੇ ਆਖਿਆ ਪਿਆਰ ਨਾਲ ਪੁੱਤ ਨੂੰ ਬਈ, ਮਾਂ ਨੇ ਆਖਿਆ ਆਖਿਆ ਪਿਆਰ ਨਾਲ ਪੁੱਤ ਨੂੰ, ਨਾਲ ਗੋਦ ਵਿੱਚ ਪਕੜ ਵਹਾਇਆ। ਮਾਂ ਨੇ ਆਖਿਆ ਪਿਆਰ ਨਾਲ ਪੁੱਤ ਨੂੰ, ਨਾਲ ਗੋਦ ਵਿੱਚ ਪਕੜ ਵਹਾਇਆ।
ਚੰਨਾ ਸੁਣ ਲੈ ਕਿ ਚੰਡ ਤੇਰੇ ਵੱਜ ਗਈ, ਚੰਨਾ ਸੁਣ ਲੈ, ਸੁਣ ਲੈ ਕਿ ਚੰਡ ਤੇਰੇ ਵੱਜ ਗਈ, ਮਾਂ ਨੇ ਖੋਲ ਕੇ ਹਵਾਲ ਸੁਣਾਇਆ। ਚੰਨਾ ਸੁਣ ਲੈ ਕਿ ਚੰਡ ਤੇਰੇ ਵੱਜ ਗਈ, ਮਾਂ ਨੇ ਖੋਲ ਕੇ ਹਵਾਲ ਸੁਣਾਇਆ।
ਇੱਥੇ ਲੰਘੇ ਅੱਜ ਕੌਮ ਦੇ ਗੁਦਾਰ ਬਈ, ਇੱਥੋਂ ਲੰਘੇ ਅੱਜ, ਲੰਘੇ ਅੱਜ ਕੌਮ ਦੇ ਗੁਦਾਰ ਜੀ, ਜਿਹਨੇ ਮੱਝ ਦੇ ਮੱਥੇ ਨੂੰ ਦਾਗ ਲਾਇਆ। ਇੱਥੇ ਲੰਘੇ ਅੱਜ ਕੌਮ ਦੇ ਗਦਾਰ ਜੀ, ਜਿਹਨੇ ਮੱਝ ਦੇ ਮੱਥੇ ਦੇ ਦਾਗ ਲਾਇਆ।
ਭੀੜ ਪੈ ਗਈ ਗੁਰਾਂ ਤੋਂ ਮੁਖ ਮੋੜਿਆ, ਭੀੜ ਪੈ ਗਈ, ਪੈ ਗਈ ਗੁਰਾਂ ਤੋਂ ਮੁਖ ਮੋੜਿਆ, ਬੇਦਾਵਾ ਝੱਟ ਲਿਖ ਕੇ ਫੜਾਇਆ। ਭੀੜ ਪੈ ਗਈ ਗੁਰਾਂ ਤੋਂ ਮੁਖ ਮੋੜਿਆ, ਬੇਦਾਵਾ ਝੱਟ ਲਿਖ ਕੇ ਫੜਾਇਆ।
ਮੈਂ ਸੋਚਿਆ ਮਾਸੂਮ ਤੇਰੀ ਜਿੰਦ ਤੇ ਬਈ, ਮੈਂ ਸੋਚਿਆ ਸੋਚਿਆ ਮਾਸੂਮ ਤੇਰੀ ਜਿੰਦ ਤੇ, ਪੈ ਜਾਏ ਨਾ ਉਹਨਾਂ ਦਾ ਕਿਤੇ ਸਾਇਆ। ਮੈਂ ਸੋਚਿਆ ਮਾਸੂਮ ਤੇਰੀ ਜਿੰਦ ਤੇ, ਪੈ ਜਾਏ ਨਾ ਉਹਨਾਂ ਦਾ ਕਿਤੇ ਸਾਇਆ।
ਤੈਨੂੰ ਸੂਰਮਾ ਬਣਾਵਾਂ ਜਿੰਦ ਲੋਚਦੀ, ਤੈਨੂੰ ਸੂਰਮਾ ਸੂਰਮਾ ਬਣਾਵਾਂ ਜਿੰਦ ਲੋਚਦੀ, ਕਰੇ ਵੈਰੀਆਂ ਦਾ ਜੰਗ ਚ ਸਫਾਇਆ। ਤੈਨੂੰ ਸੂਰਮਾ ਬਣਾਵਾਂ ਜਿੰਦ ਲੋਚਦੀ, ਕਰੇ ਵੈਰੀਆਂ ਦਾ ਜੰਗ ਚ ਸਫਾਇਆ।
ਇਸ ਕਾਰਨੇ ਚਪੇੜ ਤੇਰੇ ਵੱਜ ਗਈ ਬਈ, ਇਸ ਕਾਰਨੇ ਕਾਰਨੇ ਚਪੇੜ ਤੇਰੇ ਵੱਜ ਗਈ, ਰਾਜ ਕੌਮ ਦਾ ਬਣੇ
ਸ਼ਰਮਾਇਆ।
ਇਸ ਕਾਰਨੇ ਚਪੇੜ ਤੇਰੇ ਵੱਜ ਗਈ, ਰਾਜ ਕੌਮ ਦਾ ਬਣੇ ਸ਼ਰਮਾਇਆ, ਰਾਜ ਕੌਮ ਦਾ ਬਣੇ ਸ਼ਰਮਾਇਆ, ਰਾਜ ਕੌਮ ਦਾ ਬਣੇ ਸ਼ਰਮਾਇਆ।
ਜਥੇਦਾਰ ਮਹਾ ਸਿੰਘ ਨੇ ਚਾਲੀਆਂ ਸਿੰਘਾਂ ਨੂੰ ਇਕੱਤਰ ਕੀਤਾ, ਕਹਿਣ ਲੱਗਿਆ ਵੀ ਆਪਾਂ ਨੂੰ ਤਾਂ ਲੋਕੀ ਵੇਖ ਕੇ ਰਾਜੀ ਨਹੀਂ, ਆਪਾਂ ਨੂੰ ਤੇ ਤਾਨੇ ਮਾਰੇ ਜਾਣੇ ਆ, ਮਿਹਣੇ ਮਾਰੇ ਜਾ ਰਹੇ ਆ। ਮਹਾ ਸਿੰਘ ਸਰਦਾਰ ਦਾ ਬੋਲੀ ਗਈ ਕਾਲਜਾ ਚੀਰ, ਉਹਨੇ ਚਟਪਟ ਦੇਰ ਲਗਾਈ ਨਾ, ਇਕੱਠੇ ਪਲ ਵਿੱਚ ਕੀਤੇ ਵੀਰ। ਸਿੰਘੋ ਧ੍ਰਿਗ ਸਾਡਾ ਜੀਵਨਾ, ਗੁਰਵਿਨ ਗਤੀ ਨਾ ਹੋਵੇ ਸਰੀਰ, ਚੱਲੋ ਚੱਲ ਕੇ ਭੁੱਲ ਬਖਸ਼ਾ ਲਈਏ, ਬਖਸ਼ ਦੇਣਗੇ ਪੀਰਾਂ ਦੇ ਪੀਰ। ਰਾਹ ਫੜਿਆ ਅਮਰਤ ਮੁਕਤਸਰ ਸਾਹਿਬ ਦਾ, ਮੰਜ਼ਲਾ ਕੱਟਦੇ ਜਾਣ ਸੁਰਵੀਰ। ਤੇ ਆਖਰਕਾਰ ਇਹ ਸਾਰੇ ਯੋਧੇ ਸਤਿਗੁਰਾਂ ਤੋਂ ਭੁੱਲ ਬਖਸ਼ਾਉਣ ਵਾਸਤੇ ਅੱਜ ਮੁਕਤਸਰ ਸਾਹਿਬ ਦੀ ਧਰਤੀ ਵੱਲ ਤੁਰੇ ਨੇ। ਤੇ ਉਧਰ ਕਲਗੀਧਰ ਪਾਤਸ਼ਾਹ ਹਜ਼ੂਰ ਖਿਦਰਾਣੇ ਦੀ ਢਾਬ ਵੱਲੇ ਆ ਰਹੇ ਸੀ ਤੇ ਉਹਨਾਂ ਵੇਖਿਆ ਕਿ ਸਤਿਗੁਰਾਂ ਦੇ ਸਿੰਘਾਂ ਨੇ ਤੰਬੂ ਲਾਇਆ ਤੇ ਤੰਬੂ ਦੇ ਵਿੱਚ ਸਿੰਘ ਬੈਠੇ ਨੇ, ਤੇ ਇੱਧਰ ਸਤਿਗੁਰੂ ਜੀ ਉੱਚੀ ਟਿੱਬੀ ਦੇ ਉੱਤੇ ਬੈਠ ਕੇ ਆਪ ਇਹਨਾਂ ਸਿੱਖਾਂ ਦੀ ਸਹਾਇਤਾ ਕਰਨ ਵਾਸਤੇ ਆਪ ਸਤਿਗੁਰੂ ਜੀ ਹਾਜ਼ਰ ਹੋਏ ਨੇ। ਆਓ ਗੁਰੂ ਪਿਆਰਿਓ, ਸਮਾਂ ਆਇਆ। ਜਥੇਦਾਰ ਮਹਾ ਸਿੰਘ ਉਸ ਵੇਲੇ ਕੀ ਵੇਖਦਾ? ਸੂਬਾ ਸਰਹੰਦ ਵਜ਼ੀਰ ਖਾਨ ਦੀਆਂ ਫੌਜਾਂ ਆ ਸਰਹੰਦ ਦੀ ਧਰਤੀ ਤੋਂ ਮਾਰੋ ਮਾਰ ਕਰਦੀਆਂ ਹੋਈਆਂ ਖਿਦਰਾਣੇ ਦੀ ਢਾਬ ਵੱਲ ਆਈਆਂ ਨੇ। ਖਿਦਰਾਣੇ ਦੀ ਢਾਬ ਤੇ ਇੱਕ ਪਾਸੇ ਯਾ ਅਲੀ ਦੇ ਨਾਰੇ ਨੇ, ਯਾ ਅਲੀ ਦੇ ਨਾਰੇ ਨੇ, ਦੂਜੇ ਪਾਸੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਨੇ, ਇੱਕ ਪਾਸੇ ਕੁੱਲਿਆਂ ਵਾਲੇ ਨੇ, ਇੱਕ ਪਾਸੇ ਦਸਤਾਰਾਂ ਵਾਲੇ ਨੇ। ਸਤਿਗੁਰ ਪਾਤਸ਼ਾਹ ਹਜ਼ੂਰ ਦੇ ਸਿੰਘਾਂ ਜਥੇਦਾਰ ਮਹਾ ਸਿੰਘ ਨੇ ਸਤਿਗੁਰ ਪਾਤਸ਼ਾਹ ਹਜ਼ੂਰ ਦੇ ਚਰਨਾਂ ਵਿੱਚ ਕੀਤੀ ਅਰਦਾਸ ਤੇ ਆਖਰਕਾਰ ਵੈਰੀ ਦੇ ਉੱਤੇ ਇੱਕ ਆਖਰੀ ਹਮਲਾ ਹੈ।
ਭਰੇ ਰੋਹ ਬਲੀ ਸਰਦਾਰ ਨੇ ਹੋ
ਦਾਦ
ਸਤਿਗੁਰੂ ਮੇਰਿਆ
ਕਲਗੀ ਵਾਲਿਆ,
ਪੰਥ ਦੇ ਮਾਲਕਾ ਜੀ ਓਟਾਂ ਤੇਰੀਆਂ।
ਪਰੇ ਰੋਬ ਦੇ ਬਲੀ ਸਰਦਾਰ ਨੇ,
ਪਰੇ ਰੋਹ ਦੇ ਬਲੀ
ਸਰਦਾਰ ਨੇ ਹੱਲਾ ਕਰਵਾਇਆ,
ਫਿਰ ਆਖਰੀ ਤੀਰ ਮੁੱਕ ਗਏ, ਕਮਾਨਾਂ
ਟੁੱਟੀਆਂ।